ਹਾਂਜੀ ਦੋਸਤੋ, ਅੱਜ ਇੱਕ ਤੁਹਾਨੂੰ ਨੀਲੀ ਰਾਵੀ ਆਪਾਂ ਸਾਹਣ ਦਿਖਾ ਰਹੇ ਹਾਂ। ਖੜੇ ਹਾਂ ਜੀ ਰਾਮਪੁਰਾ ਸ਼ਹਿਰ ਦੇ ਵਿੱਚ, ਅਮਰਜੀਤ ਦੇ ਘਰੋਂ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਹਿੰਦ ਫੈਕਟਰੀ ਵਾਲੀ ਗਲੀ ਦੇ ਵਿੱਚ ਬਾਈ ਦਾ ਲਾਸਟ ਜਿੱਥੇ ਘਰ ਹੈ। ਕਿਹੜੇ ਸਿਮਨ ਦਾ, ਕੀ ਇਹਦਾ ਦੁੱਧ ਆ, ਮਾਂ ਦਾ ਦੁੱਧ ਦਾ ਰਿਕਾਰਡ ਸੀ, ਉਹਦੀ ਜਾਣਕਾਰੀ ਆਪਾਂ ਬਾਈ ਤੋਂ ਹੀ ਲਵਾਂਗੇ। ਜੇ ਆਪਾਂ ਕੱਦ ਕਾਠ ਦੀ ਗੱਲ ਕਰੀਏ ਤਾਂ ਕੱਦ ਕਾਠ ਮਿੱਤਰੋ ਠੀਕ ਹੈ, ਸਰੀਰ ਪੱਖੋਂ ਵੀ ਆਪਾਂ ਕਹਿ ਸਕਦੇ ਵੀ ਸੋਹਣਾ ਤੇ ਮਾਰਕਾ ਵੀ ਸੋਹਣਾ। ਕਰਦੇ ਆ ਪਹਿਲਾਂ ਗੱਲਬਾਤ, ਫੇਰ ਆਪਾਂ ਮਿੱਤਰੋ ਤੋਰਾਂਗੇ ਤੇ ਰੇਟ ਬਾਅਦ ਦੇ ਵਿੱਚ ਦੱਸਦੇ ਆ। ਜਿਹੜੇ ਵੀ ਵੀਰ ਭਰਾ ਨੇ ਕਿਸੇ ਨੇ ਡੇਅਰੀ ਫਾਰਮ ਦੇ ਵਿੱਚ ਰੱਖਣਾ ਜਾਂ ਘਰੇਲੂ ਮਿੱਤਰੋ ਪਸ਼ੂਆਂ ਦੀ ਖਾਤਰ ਫਾਰਮ ਦੇ ਵਿੱਚ ਰੱਖਣਾ ਜਾਂ ਪਿੰਡ ਦੇ ਵਿੱਚ ਛੱਡਣਾ, ਉਹਦੀ ਖਾਤਰ ਆਪਾਂ ਕਹਿ ਸਕਦੇ ਹਾਂ ਬਹੁਤ ਹੀ ਸੋਹਣਾ। ਤੇ ਪਹਿਲੇ ਨੰਬਰ ਤੇ ਤੁਸੀਂ ਅੱਖ ਦੇਖੋ ਬਹੁਤ ਚੰਗੀ, ਸਿੰਗ ਵੀ ਮਿੱਤਰੋ ਬਹੁਤ ਸੋਹਣਾ ਤੇ ਨੀਲੀ ਰਾਵੀ ਸਾਹਣ। ਮਾਂ ਇਹਦੀ ਆਪਾਂ ਪਿਛਲੇ ਸਾਲ ਵੀਡੀਓ ਪਾਈ ਸੀ, ਉਹ ਵਿਕ ਗਈ। ਤੇ ਕਰਦੇ ਹਾਂ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ?
ਠੀਕ ਠਾਕ ਜੀ, ਵਧੀਆ।
ਆਪਣਾ ਹਿੰਦ ਫੈਕਟਰੀ ਵਾਲੀ ਗਲੀ 'ਚ ਘਰ ਆ, ਹਨਾ?
ਹਾਂਜੀ, ਹਾਂਜੀ।
ਪਸ਼ੂ ਵਾਲੀ ਮੰਡੀ ਦੇ ਨੇੜੇ।
ਪਸ਼ੂ ਵਾਲੀ ਮੰਡੀ ਦੇ ਨਾਲ ਹੀ।
ਠੀਕ ਹੈ। ਮੰਨ ਲਾ ਵੀ ਇਹ ਸਾਹਣ ਘਰ ਦਾ ਹੀ ਹੈ ਤੇ ਮਾਂ?
ਇਹ ਘਰ ਦਾ ਹੀ ਹੈ ਜੀ, ਘਰ ਦਾ ਸਾਹਣ।
ਠੀਕ ਹੈ। ਮਾਂ ਦਾ ਕਿੰਨਾ ਕੁ ਦੁੱਧ ਸੀ?
ਇਹਦਾ 15 ਕੁ ਕਿਲੋ ਸੀਗਾ ਬਾਈ।
ਠੀਕ ਹੈ।
ਹਾਂ।
ਓਕੇ।
ਰਾਜੇ ਬੁੱਲ ਦਾ ਬੱਚਾ ਇਹ।
ਰਾਜੇ ਬੁੱਲ ਦਾ ਬੱਚਾ।
ਸਾਪੂ ਵਾਲੇ ਦਾ।
ਸਾਬੂ ਵਾਲੇ ਦਾ।
ਸਾਪੂ ਵਾਲੇ ਦਾ।
ਠੀਕ ਹੈ। ਉਮਰ ਕਿੰਨੀ ਕੁ ਹੋ ਗਈ ਇਹਦੀ?
ਇਹਨੂੰ ਤੀਜਾ ਸਾਲ ਲੱਗ ਗਿਆ ਬਾਈ।
3 ਸਾਲ ਹੋ ਗਏ ਕਿ ਲੱਗ ਗਿਆ?
ਨਾ, ਲੱਗ ਗਿਆ ਇਹਨੂੰ 3 ਸਾਲ, 3 ਸਾਲ ਪੂਰੇ ਹੋ ਗਏ।
ਹਾਂ, ਚੌਥਾ ਲੱਗ ਗਿਆ।
ਚੌਥਾ ਲੱਗ ਗਿਆ।
ਠੀਕ ਹੈ। ਇੱਕ ਵਾਰੀ ਮੁੰਡਾ ਤੋਰੀਂ। ਸਰੀਰ ਪੱਖੋਂ ਫਿਰ ਆਪਾਂ ਕਹਿਣਾ ਮਿੱਤਰੋ ਬਹੁਤ ਸੋਹਣਾ, ਰੰਗ ਮਾਰਕਾ ਫੁੱਲ ਬਟਾ ਫੁੱਲ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰ ਸਕਦੇ ਹੋ ਬਾਈ ਦੇ ਨਾਲ ਸੰਪਰਕ। ਤੇ ਰਾਜੇ ਬੁੱਲ ਦਾ ਮਿੱਤਰੋ ਇਹ ਸਾਹਣ ਹੈ ਤੇ ਦੁੱਧ ਮਾਂ ਥੱਲੇ 15 ਲੀਟਰ ਸੀ। ਕਹਿਣ ਨੂੰ ਤਾਂ ਆਪਾਂ 18, 20, 22, 25 ਵੀ ਕਹਾ ਸਕਦੇ ਆ, ਪਰ ਆਪਾਂ ਮਿੱਤਰੋ ਉਹ ਚੀਜ਼ ਕਰਨੀ ਨਹੀਂ, ਤੇ ਤਾਂ ਕਰਕੇ ਆਪਾਂ ਉਹੀ ਚੀਜ਼ ਮਿੱਤਰੋ ਕਹਾਂਗੇ ਜਿਹੜੀ ਚੀਜ਼ ਹੈਗੀ ਆ। ਤੇ ਸੋ ਜੇਕਰ ਕਿਸੇ ਦੋਸਤ ਮਿੱਤਰ ਨੇ ਵੀਡੀਓ ਬਣਵਾਉਣੀ ਆ ਤਾਂ ਮੇਰਾ ਨੰਬਰ ਹੈ ਜੀ 98724 82124। ਇੱਕ ਵਾਰੀ ਆਪਾਂ ਤੁਹਾਨੂੰ ਤੁਰਦਾ ਆਪਾਂ ਦਿਖਾ ਰਹੇ ਹਾਂ। ਟੈਸਟੀਕਲ ਕੰਨੀ ਵੀ ਮਿੱਤਰੋ ਓਕੇ ਆ, ਸਰੀਰ ਦੀ ਬਣਤਰ ਫਿਰ ਆਪਾਂ ਕਹਿ ਸੋਹਣੀ ਆ ਤੇ ਮਾਰਕਾ ਮਿੱਤਰੋ ਫੁੱਲ ਆ। ਮੋੜ ਲੈ ਜੀ, ਮੋੜ ਲੈ, ਮੋੜ ਲੈ, ਮੋੜ ਲੈ। ਕੋਈ ਨਹੀਂ, ਕੋਈ ਨਹੀਂ। ਠੰਡਾ ਸੀਲ ਵੀ ਆਪਾਂ ਪੁੱਛਦੇ ਆ ਵੀ ਕਿਵੇਂ ਆ।
ਠੰਡਾ ਸੀਲ ਬਹੁਤ ਆ ਬਈ।
ਹਾਂਜੀ।
ਬਹੁਤ ਆ ਠੰਡਾ ਸੀਲ।
ਠੀਕ ਹੈ। ਘਰੇਲੂ ਮਿੱਤਰੋ ਇਹ ਇਕੱਲਾ ਸਾਹਣ ਹੀ ਆ ਬਾਈ ਕੋਲੇ, ਕਿਉਂਕਿ ਪਹਿਲਾਂ ਨੀਲੀ ਰਾਵੀ ਮੱਝ ਸੀ ਉਸ ਟਾਈਮ ਤੇ ਉਹ ਵੇਚਤੀ। ਹੁਣ ਇਹ ਰੇਟ ਆਪਾਂ ਕੀ ਕਰਤਾ ਜੀ?
ਰੇਟ ਬਾਈ ਇਹਦਾ 1.10 ਹੈ।
1.10।
ਹਾਂਜੀ।
ਮਾਣ ਤਾਣ ਹੋ ਜੂ।
ਮਾਣ ਤਾਣ ਕਰਦੇ ਆਂ ਜੀ।
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
97811।
97811।
06771।
06771।
71, ਹਾਂ।
ਸ਼ਹਿਰ ਰਾਮਪੁਰਾ ਫੂਲ ਆ ਤੇ ਜ਼ਿਲ੍ਹਾ ਹੈਗਾ ਜੀ ਮਿੱਤਰੋ ਬਠਿੰਡਾ। ਤੇ ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਅੰਕਲ ਦੇ ਨਾਲ ਸੰਪਰਕ। ਫਿਰ ਕਹਿੰਦੇ ਵੀ ਜੇਕਰ ਕਿਸੇ ਵੀ ਦੋਸਤ ਮਿੱਤਰ ਨੇ ਮਿੱਤਰੋ ਵੀਡੀਓ ਬਣਵਾਉਣੀ ਆ ਤਾਂ ਮੇਰਾ ਨੰਬਰ ਹੈ ਜੀ 98724 82124।